ਜਲੰਧਰ ਦੀ ਇੱਕ ਬੜੀ ਹੀ ਭਿਆਨਕ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਨਵਜਨਮੀ ਬੱਚੀ ਹੀ ਨਸ਼ੇ ਦਾ ਸ਼ਿਕਾਰ ਹੋ ਗਈ। ਕਿਵੇਂ ਇੱਕ ਨਵਜਨਮੀ 2-3 ਮਹੀਨਿਆਂ ਦੀ ਬੱਚੀ ਨਸ਼ੇ ਦੇ ਵਿੱਚ ਧੁੱਤ ਰਹਿਣ ਲੱਗੀ, ਤੁਸੀਂ ਵੀ ਜਾਣ ਕੇ ਹੈਰਾਨ ਹੋ ਜਾਵੋਗੇ। ਜਗਰੂਪ ਸਿੰਘ ਮਕਸੂਦਾਂ ਦੇ ਵਸਨੀਕ, ਜਿਨ੍ਹਾਂ ਨੇ ਆਪਣੇ ਹੀ ਘਰ ਦੀ ਇੱਕ ਅਜਿਹੀ ਸੱਚਾਈ ਦੁਨੀਆ ਦੇ ਸਾਹਮਣੇ ਰੱਖੀ ਕਿ ਇੱਕ ਵਾਰ ਤਾਂ ਅਮਰੀਕਾ, ਕੈਨੇਡਾ ਵਰਗੇ ਦੇਸ਼ ਵੀ ਹੈਰਾਨੀ ਦੇ ਵਿੱਚ ਪੈ ਗਏ। ਜਗਰੂਪ ਸਿੰਘ ਨੇ ਦੱਸਿਆ ਕਿ ਮੈਂ ਜਲੰਧਰ ਦਾ ਹੀ ਮੂਲ ਨਿਵਾਸੀ ਹਾਂ ਅਤੇ ਮੇਰਾ ਇੰਪੋਰਟ ਐਕਸਪੋਰਟ ਦਾ ਕਾਰੋਬਾਰ ਹੈ, ਜਿਸ ਦੇ ਸਿਲਸਿਲੇ ਦੇ ਵਿੱਚ ਮੈਂ ਜ਼ਿਆਦਾ ਸਮਾਂ ਘਰੋਂ ਬਾਹਰ ਹੀ ਰਹਿੰਦਾ ਹਾਂ। ਮੇਰੀ ਇੱਕੋ ਇੱਕ ਔਲਾਦ ਮੇਰੀ ਲੜਕੀ ਪ੍ਰੀਤ ਕੌਰ ਹੈ, ਜਿਸ ਦਾ ਵਿਆਹ ਮੈਂ 2 ਸਾਲ ਪਹਿਲਾਂ ਚੰਡੀਗੜ੍ਹ ਦੇ ਰਹਿਣ ਵਾਲੇ ਬਿਕਰਮ ਸਿੰਘ ਪੰਧੇਰ ਦੇ ਨਾਲ ਕੀਤਾ ਸੀ ਅਤੇ ਕੁਝ ਕੁ ਮਹੀਨੇ ਪਹਿਲਾਂ ਹੀ ਮੇਰੀ ਲੜਕੀ ਦੇ ਇੱਕ ਬੱਚਾ ਹੋਇਆ। ਉਸ ਦੇ ਘਰ ਦੇ ਵਿੱਚ ਇੱਕ ਲੜਕੇ ਨੇ ਜਨਮ ਲਿਆ ਸੀ। ਸਾਰੇ ਘਰ ਵਾਲੇ ਬਹੁਤ ਖੁਸ਼ ਸਨ, ਪਰ ਸ਼ਾਇਦ ਇਸ ਖੁਸ਼ੀ ਦੇ ਉੱਤੇ ਸਾਡਾ ਕੰਟਰੋਲ ਨਹੀਂ ਸੀ ਅਤੇ ਇੱਕ ਅਜਿਹੀ ਖਬਰ ਸਾਡੇ ਘਰਾਂ ਦੇ ਵਿੱਚ ਆਈ, ਜਿਸ ਨੇ ਸਿਰਫ ਸਾਡੇ ਘਰ ਹੀ ਨਹੀਂ, ਸਗੋਂ ਅਮਰੀਕਾ, ਕੈਨੇਡਾ ਤੱਕ ਭਾਜੜਾਂ ਪਾ ਦਿੱਤੀਆਂ। ਮੇਰੀ ਲੜਕੀ ਦੇ ਘਰ ਜੋ ਬੱਚਾ ਜਨਮਿਆ ਸੀ, ਉਹ ਬੱਚਾ ਮਹੀਨੇ ਕੁ ਦੇ ਅੰਦਰ ਅੰਦਰ ਹੀ ਬਿਮਾਰ ਰਹਿਣ ਲੱਗਿਆ। ਪਹਿਲਾਂ ਪਹਿਲ ਤਾਂ ਉਹ ਬੱਚਾ ਸਾਰਾ ਸਾਰਾ ਦਿਨ ਤੇ ਰਾਤ ਸੁੱਤਾ ਹੀ ਰਹਿੰਦਾ ਸੀ। ਘਰ ਵਾਲੇ ਇਹ ਸੋਚ ਕੇ ਬਹੁਤ ਖੁਸ਼ ਹੁੰਦੇ ਸੀ ਕਿ ਬੱਚਾ ਬਹੁਤ ਸ਼ਾਂਤ ਸੁਭਾਅ ਦਾ ਹੈ, ਬਹੁਤ ਰੋਂਦਾ ਵੀ ਨਹੀਂ ਤੇ ਸੁੱਤਾ ਹੀ ਰਹਿੰਦਾ ਹੈ ਤੇ ਨਾ ਹੀ ਰਾਤ ਵੇਲੇ ਉਹ ਤੰਗ ਕਰਦਾ ਸੀ। ਪਰ ਇਹ ਨੀਂਦ ਕੋਈ ਕੁਦਰਤੀ ਨੀਂਦ ਨਹੀਂ ਸੀ। ਬੱਚੇ ਨੂੰ ਹੌਲੀ-ਹੌਲੀ ਬੁਖਾਰ ਰਹਿਣ ਲੱਗਿਆ ਤੇ ਮੈਡੀਕਲ ਟਰੀਟਮੈਂਟ ਵੀ ਚੱਲਦਾ ਰਿਹਾ, ਪਰ ਨਾਰਮਲ ਮੈਡੀਸਿਨ ਦੇ ਨਾਲ ਉਹ ਬੁਖਾਰ ਉਤਰ ਨਹੀਂ ਰਿਹਾ ਸੀ। ਜਦੋਂ ਡਾਕਟਰ ਨੇ ਟੈਸਟ ਕੀਤੇ ਤਾਂ ਰਿਪੋਰਟਾਂ ਦੇ ਵਿੱਚ ਜੋ ਲਿਖਿਆ ਆਇਆ, ਉਹ ਹੈਰਾਨ ਕਰ ਦੇਣ ਵਾਲਾ ਸੀ। ਬੱਚੇ ਦੇ ਅੰਦਰੂਨੀ ਅੰਗਾਂ ਦੇ ਉੱਤੇ ਹੌਲੀ-ਹੌਲੀ ਕੋਈ ਬੁਰਾ ਇਫੈਕਟ ਪੈ ਰਿਹਾ ਸੀ ਅਤੇ ਹੌਲੀ-ਹੌਲੀ ਉਹ ਅੰਗ ਖਰਾਬ ਹੋਣ ਲੱਗ ਪਏ। ਡਾਕਟਰ ਨੂੰ ਇਸ ਦੇ ਕਾਰਨਾਂ ਦਾ ਸਮਝ ਨਾ ਲੱਗਿਆ, ਜਿਸ ਤੋਂ ਬਾਅਦ ਬੱਚੇ ਦਾ ਇਲਾਜ ਅੱਗੇ ਵਧਾਉਂਦਿਆਂ ਉਹਨਾਂ ਨੇ ਕੁਝ ਸੈਂਪਲ ਟੈਸਟ ਵਾਸਤੇ ਭੇਜੇ। 3 ਦਿਨਾਂ ਬਾਅਦ ਰਿਪੋਰਟ ਆਈ, ਜਿਸ ਨੇ ਸਭ ਦੇ ਪੈਰਾਂ ਥੱਲਿਓਂ ਜ਼ਮੀਨ ਖਿਸਕਾ ਦਿੱਤੀ। ਰਿਪੋਰਟ ਦੇ ਵਿੱਚ ਸਾਫ਼-ਸਾਫ਼ ਲਿਖਿਆ ਆਇਆ ਕਿ ਡਰੱਗਸ ਦੇ ਕਾਰਨ ਉਸ ਦੇ ਨਾਜ਼ੁਕ ਅੰਗਾਂ ਦੇ ਉੱਤੇ ਹੌਲੀ-ਹੌਲੀ ਬੁਰਾ ਪ੍ਰਭਾਵ ਪੈ ਰਿਹਾ ਹੈ ਅਤੇ ਸਾਰਾ-ਸਾਰਾ ਦਿਨ ਉਹ ਸੁੱਤਾ ਹੀ ਰਹਿੰਦਾ ਹੈ ਅਤੇ ਇਸ ਦੇ ਸਰੀਰ ਦੇ ਵਿੱਚ ਇਸ ਨਸ਼ੇ ਦੀ ਮਾਤਰਾ ਹੌਲੀ-ਹੌਲੀ ਵੱਧਦੀ ਜਾ ਰਹੀ ਹੈ। 1 ਮਹੀਨੇ ਦਾ ਨਵ ਜਨਮਿਆ ਬੱਚਾ ਨਸ਼ਾ ਕਿਵੇਂ ਕਰ ਸਕਦਾ ਹੈ? ਸਾਨੂੰ ਲੱਗਿਆ ਕਿ ਡਾਕਟਰੀ ਰਿਪੋਰਟਾਂ ਦੇ ਵਿੱਚ ਕੋਈ ਕਮੀ ਪੇਸ਼ੀ ਹੋਵੇਗੀ, ਪਰ ਅਜਿਹਾ ਕੁਝ ਵੀ ਨਹੀਂ ਸੀ। ਫਿਰ ਡਾਕਟਰ ਦੇ ਨਾਲ ਸਲਾਹ ਕੀਤੀ ਤਾਂ ਡਾਕਟਰ ਨੇ ਦੱਸਿਆ ਕਿ ਇਹ ਤਾਂ ਨਾਮੁਮਕਿਨ ਹੈ ਕਿ ਇੱਕ ਬੱਚਾ ਖੁਦ ਨਸ਼ਾ ਕਰੇ। ਇਸ ਬੱਚੇ ਦੇ ਸਰੀਰ ਦੇ ਵਿੱਚ ਨਸ਼ਾ ਕਿਸੇ ਹੋਰ ਤਰੀਕੇ ਦੇ ਨਾਲ ਜਾ ਰਿਹਾ ਹੈ, ਮਤਲਬ ਕਿ ਬੱਚਾ ਮਾਂ ਦੇ ਦੁੱਧ ਤੋਂ ਬਿਨਾਂ ਹੋਰ ਕੁਝ ਵੀ ਨਹੀਂ ਖਾ ਪੀ ਰਿਹਾ। ਇਸ ਦਾ ਮਤਲਬ ਨਸ਼ਾ ਮਾਂ ਦੇ ਦੁੱਧ ਦੇ ਵਿੱਚ ਹੀ ਹੈ ਅਤੇ ਉਹ ਵੀ ਬਹੁਤ ਜ਼ਿਆਦਾ, ਅਤੇ ਹੌਲੀ-ਹੌਲੀ ਉਹ ਦੁੱਧ ਬੱਚੇ ਦੇ ਅੰਦਰ ਜਾ ਰਿਹਾ ਹੈ ਅਤੇ ਉਸ ਨਸ਼ੇ ਦੇ ਕਾਰਨ ਇਹ ਬੱਚਾ ਸਾਰਾ ਸਾਰਾ ਦਿਨ ਸੁੱਤਾ ਰਹਿੰਦਾ ਸੀ ਅਤੇ ਹੌਲੀ-ਹੌਲੀ ਉਸ ਦੀ ਹੈਲਥ ਖਰਾਬ ਹੋ ਰਹੀ ਹੈ। ਮਤਲਬ ਇਹ ਨਿਕਲਦਾ ਹੈ ਕਿ ਨਸ਼ਾ ਬੱਚਾ ਨਹੀਂ, ਉਸ ਦੀ ਮਾਂ ਕਰ ਰਹੀ ਸੀ। ਮੇਰੀ ਲੜਕੀ ਨਸ਼ਾ ਕਰਦੀ ਹੈ, ਇਹ ਸੁਣ ਕੇ ਮੈਂ ਬਹੁਤ ਹੈਰਾਨ ਹੋਇਆ। ਇਸ ਦਾ ਮੈਨੂੰ ਪਤਾ ਤੱਕ ਨਹੀਂ ਸੀ। ਜਦੋਂ ਲੜਕੀ ਨੂੰ ਪੁੱਛਿਆ ਤਾਂ ਉਸਨੇ ਦੱਸਿਆ ਕਿ ਜਦੋਂ ਉਹ ਕਾਲਜ ਦੇ ਵਿੱਚ 2 ਸਾਲ ਪਹਿਲਾਂ ਸੀ ਤਾਂ ਲੜਕੀਆਂ ਦੇ ਨਾਲ ਰਲ ਕੇ ਹੋਸਟਲ ਦੇ ਵਿੱਚ ਰਹਿੰਦੀ ਸੀ, ਅਤੇ ਉਸ ਸਮੇਂ ਤੋਂ ਹੀ ਨਸ਼ੇ ਕਰ ਰਹੀ ਹੈ। ਛੋਟੇ-ਮੋਟੇ ਨਸ਼ੇ ਤੋਂ ਸ਼ੁਰੂ ਹੋ ਕੇ ਹੌਲੀ-ਹੌਲੀ ਉਸ ਨੇ ਵੱਡੇ ਨਸ਼ੇ ਕਰਨੇ ਵੀ ਸ਼ੁਰੂ ਕਰ ਦਿੱਤੇ ਅਤੇ ਹੌਲੀ-ਹੌਲੀ ਉਸ ਦੀ ਡੋਜ਼ ਵੀ ਵੱਧਦੀ ਚਲੀ ਗਈ। ਸਾਡੀ ਲੜਕੀ ਹੋਸਟਲ ਦੇ ਵਿੱਚ ਸੀ ਅਤੇ ਮੈਂ ਵੀ ਆਪਣੇ ਪਰਿਵਾਰ ਦੇ ਵਿੱਚ ਨਹੀਂ ਰਹਿੰਦਾ ਸੀ, ਜਿਸ ਕਰਕੇ ਮੈਂ ਉਸ ਦੇ ਉੱਤੇ ਧਿਆਨ ਨਹੀਂ ਦੇ ਸਕਿਆ। ਹੁਣ ਸੋਚਣ ਤੇ ਸਮਝਣ ਵਾਲੀ ਗੱਲ ਤਾਂ ਇਹ ਹੈ ਕਿ ਸਾਡਾ ਜਵਾਈ ਵੀ ਕਾਫੀ ਦਿਨ ਘਰੋਂ ਬਾਹਰ ਹੀ ਰਹਿੰਦਾ ਹੈ ਤੇ ਆਪਣੇ ਕੰਮਾਂ ਕਾਰਾਂ ਦੇ ਵਿੱਚ ਰੁੱਝਿਆ ਰਹਿੰਦਾ ਹੈ। ਘਰ ਦੇ ਵਿੱਚ ਸੱਸ ਇਕੱਲੀ ਸੀ ਜੋ ਮੰਜੇ ਦੇ ਨਾਲ ਜੁੜੀ ਪਈ ਸੀ। ਸਾਡੀ ਲੜਕੀ ਨੂੰ ਨਸ਼ਾ ਕਰਨ ਦੇ ਲਈ ਖੁੱਲ੍ਹ ਖੇਲ ਮਿਲ ਗਈ ਅਤੇ ਜੇਕਰ ਬੱਚਾ ਬਿਮਾਰ ਨਾ ਹੁੰਦਾ ਤੇ ਸਾਨੂੰ ਪਤਾ ਤੱਕ ਨਹੀਂ ਲੱਗਣਾ ਸੀ ਤੇ ਸਾਡੀ ਲੜਕੀ ਨੂੰ ਵੀ ਇਸ ਦੇ ਵਿੱਚੋਂ ਕੱਢਣਾ ਬਹੁਤ ਮੁਸ਼ਕਿਲ ਹੋ ਜਾਂਦਾ। ਇਸ ਦੇ ਨਾਲ ਨਾਲ ਸਾਨੂੰ ਸਾਡੀ ਲੜਕੀ ਦੇ ਭਵਿੱਖ ਦੀ ਚਿੰਤਾ ਵੀ ਖਾਣ ਲੱਗੀ, ਕਿਉਂਕਿ ਮੇਰੀ ਲੜਕੀ ਨਸ਼ੇ ਨਹੀਂ ਛੱਡ ਰਹੀ ਸੀ ਅਤੇ ਉਸ ਦੇ ਬੱਚੇ ਨੂੰ ਇਲਾਜ ਵਾਸਤੇ ਦਿੱਲੀ ਲੈ ਕੇ ਗਏ ਨੇ। ਇੱਥੇ ਤੱਕ ਉਸ ਦਾ ਸਹੁਰਾ ਪਰਿਵਾਰ ਉਸ ਦਾ ਸਾਥ ਦੇ ਰਿਹਾ ਹੈ। ਇਸ ਤੋਂ ਬਾਅਦ ਉਸ ਦੇ ਘਰ ਦੇ ਵਿੱਚ ਕੀ ਹੋਵੇਗਾ, ਇਹ ਕੋਈ ਨਹੀਂ ਜਾਣਦਾ। ਸੋ ਇਸ ਤਰ੍ਹਾਂ ਇਹ ਨਸ਼ੇ ਦੀਆਂ ਅਜਿਹੀਆਂ ਬਹੁਤ ਸਾਰੀਆਂ ਕਹਾਣੀਆਂ ਪੰਜਾਬ ਸਿਰਜ ਰਿਹਾ ਹੈ ਅਤੇ ਕਈ ਪਰਿਵਾਰ ਹੌਲੀ-ਹੌਲੀ ਖਤਮ ਵੀ ਹੁੰਦੇ ਜਾ ਰਹੇ ਨੇ। ਤੁਹਾਡਾ ਇਸ ਉੱਪਰ ਕੀ ਕਹਿਣਾ ਹੈ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ।